ਅ, ਕਈ ਦਿਨਾਂ ਤੋਂ ਅੰਤ ਦੀ ਗਰਮੀ ਜਿਹੜੀ ਪੈ ਰਹੀ ਸੀ, ਉਸ ਤੋਂ ਵੱਡੀ ਰਾਹਤ ਆ ਜਿਹੜੀ ਗਰਮੀ ਤੋਂ ਤਾਂ ਜ਼ਰੂਰ ਮਿਲੀ ਆ, ਪਰ ਦੂਸਰੇ ਪਾਸੇ ਕਿਸਾਨਾਂ ਨੂੰ ਵੀ ਵੱਡੀ ਰਾਹਤ ਆ ਜਿਹੜੀ ਇਸ ਬਾਰਿਸ਼ ਦੇ ਨਾਲ ਮਿਲੀ ਆ, ਕਿਉਂਕਿ ਝੋਨੇ ਦੀ ਬਿਜਾਈ ਜਿਹੜੀ ਚੱਲ ਰਹੀ ਸੀ, ਕਿਸਾਨ ਵੀ ਕਿਤੇ ਨਾ ਕਿਤੇ ਅ, ਦੁਖੀ ਨਜ਼ਰ ਆ ਰਹੇ ਸਨ। ਪਰ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਿਸਾਨਾਂ ਦੇ ਨਾਲ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਾਰਿਸ਼ ਦੇ ਨਾਲ ਕਿੰਨਾ ਕੁ ਫਾਇਦਾ ਜਿਹੜਾ ਕਿਸਾਨਾਂ ਨੂੰ ਤੇ ਗਰਮੀ ਤੋਂ ਰਾਹਤ ਮਿਲੀ ਹੈ ਜਿਹੜੀ?
ਮਾਨ ਸਾਹਿਬ, ਜਿੰਨਾ ਕਹਿ ਦੋ ਉਨਾ ਫਾਇਦਾ ਹੋਇਆ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੋਣ ਕਰਕੇ ਕਿਸਾਨ ਤਾਂ ਕਿਸਾਨ, ਜੀਵ ਜੰਤ ਵੀ ਮਰ ਰਹੇ ਸੀਗੇ, ਹਨਾ। ਤੇ ਝੋਨਾ ਤੁਰਨੀ ਦਾ ਖੇਤਾਂ 'ਚ ਲਾ ਤਾਂ ਦਿੱਤਾ, ਪਰ ਦੁਪਹਿਰ ਸਮੇਂ ਜੇ ਦੇਖਿਆ ਜਾਵੇ ਤਾਂ ਪਾਣੀ ਨੂੰ ਹੱਥ ਨਹੀਂ ਤੀ ਲੱਗਦਾ, ਇੰਨਾ ਗਰਮ ਹੋ ਜਾਂਦਾ ਸੀਗਾ। ਚਲੋ ਇਹ ਕੁਦਰਤ ਨੇ ਕਿਰਪਾ ਕੀਤੀ ਆ, ਰਹਿਮਤ ਕੀਤੀ ਆ, ਬਹੁਤ ਵਧੀਆ ਜੀ ਬਾਰਿਸ਼ ਹੋਈ ਆ ਸਾਰੀ। ਜਿੱਥੇ ਇਨਸਾਨ ਇਹਦਾ ਆਨੰਦ ਮਾਣੇ, ਉੱਥੇ ਪਸ਼ੂ ਪੰਛੀ ਵੀ ਚਹਿਚਹਾ ਰਹੇ ਨੇ, ਬਨਸਪਤੀ ਵੀ, ਕਿਉਂਕਿ ਜੇ ਆਪਾਂ ਦੇਖੀਏ ਆਪਣੇ ਤਾਂ ਤਕਰੀਬਨ ਇੱਕ ਸਾਲ ਹੋ ਚੱਲਿਆ ਬਾਰਿਸ਼ ਹੀ ਨਹੀਂ ਹੋਈ। ਚਲੋ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਹੁਣ ਬਾਰਿਸ਼ ਹੋਈ ਆ। ਸਤਿਗੁਰੂ ਅੱਗੇ ਹੀ ਅਰਦਾਸ ਹੈ ਕਿ ਸਭ ਦਾ ਭਲਾ ਕਰਦੇ ਨੇ, ਤੇ ਲੋਕਾਂ ਨੂੰ ਵੀ ਇਹੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਕੁਦਰਤ ਦੇ ਨਾਲ ਜੁੜੋ, ਵੱਧ ਤੋਂ ਵੱਧ ਹੋ ਸਕੇ ਆਪਣੇ ਬੱਚਿਆਂ ਦੇ ਤੇ ਆਪਦੇ ਜਨਮ ਦਿਨ ਤੇ ਇੱਕ ਇੱਕ ਪੌਦਾ ਜ਼ਰੂਰ ਲਗਾਓ।
ਆ ਬਿਲਕੁਲ, ਕਿਸ ਤਰ੍ਹਾਂ ਦੇਖ ਰਹੇ ਹੋ, ਕਾਫੀ ਅੰਤ ਦੀ ਗਰਮੀ ਜਿਹੜੀ ਕਾਫੀ ਦਿਨਾਂ ਤੋਂ ਪੈ ਰਹੀ ਸੀ, ਕਾਫੀ ਵੱਡੀ ਰਾਹਤ ਮਿਲੀ ਆ?
ਇਹ ਤੋਂ ਬਹੁਤ ਵੱਡੀ ਰਾਹਤ ਮਿਲੀ ਹੈ ਜੀ। ਇਹਦੇ ਨਾਲ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਹੋਇਆ ਜੀ। ਝੋਨੇ ਦੀ ਫਸਲ ਜਿਹੜੀ ਕਾਸ਼ਤ ਕੀਤੀ ਜਾ ਰਹੀ ਹੈ, ਇਸ ਕਰਕੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਆ। ਖਾਸ ਕਰਕੇ ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਸੀ, ਉਹ ਤੋਂ ਬਹੁਤ ਵੱਡੀ ਰਾਹਤ ਮਿਲੀ ਹੈ।
ਆ ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਰਾਹਤ ਆ ਜਿਹੜੀ ਮਿਲੀ ਹੈ?
ਬਹੁਤ ਵਧੀਆ ਜੀ, ਗਰਮੀ ਤੋਂ ਬਹੁਤ ਬਚੇ।
ਬਟ ਬਿਲਕੁਲ, ਕਹਿੰਦੇ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਪਰ ਉੱਥੇ ਕਿਸਾਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਤਪਸੀ ਏਸੀ ਵੀ ਜਵਾਬ ਦੇ ਚੁੱਕੇ ਸੀ।
ਹਾਂਜੀ ਹਾਂਜੀ ਸਰ, ਏਸੀ ਬਿਲਕੁਲ ਜਵਾਬ ਦੇ ਚੁੱਕੇ ਸਨ। ਬਾਕੀ ਬਹੁਤ ਹੀ ਜ਼ਿਆਦਾ ਟੈਂਪਰੇਚਰ ਹਾਈ 'ਚ ਹੋ ਚੁੱਕਿਆ ਸੀ ਸਰ। ਜੇ ਐਦਾਂ ਹੀ ਅਸੀਂ ਕਰਦੇ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਟੈਂਪਰੇਚਰ ਹੈ ਸਰ, ਉਹ ਪੰਜਾਹ ਪਲੱਸ ਚਲਿਆ ਜਾਣਾ ਅਤੇ ਘਰੋਂ ਬਾਹਰ ਨਿਕਲਣਾ ਹੁਣ ਹੀ ਬਹੁਤ ਮੁਸ਼ਕਿਲ ਹੋ ਚੁੱਕਿਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੰਮਾਂ ਕਾਰਾਂ 'ਤੇ ਜਾਣਾ ਵੀ ਬਹੁਤ ਹੀ ਜ਼ਿਆਦਾ ਕਠਿਨ ਕਾਰਜ ਹੋ ਜਾਣਾ। ਸੋ ਸਾਨੂੰ ਇਹੀ ਸੋਚਣਾ ਚਾਹੀਦਾ ਕਿ ਇਨਵਾਇਰਮੈਂਟ ਨਾਲ ਅਸੀਂ ਪਿਆਰ ਕਰੀਏ, ਕੁਦਰਤ ਨਾਲ ਪਿਆਰ ਕਰੀਏ ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰੀਏ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਾਰਿਸ਼ ਹੁਣ ਸਾਡੇ ਆਈ ਹੈ ਤਾਂ ਇਹ ਲਗਾਤਾਰ ਪੈਂਦੀ ਰਹੇ ਹਫ਼ਤਾ ਦਸ ਦਿਨ, ਤਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਮੋਟਰ ਟਿਊਬਵੈੱਲਾਂ ਦੇ ਉੱਤੇ ਇੰਨਾ ਮਹਿੰਗਾ ਡੀਜ਼ਲ ਖਰਚਣ ਕਰਨ ਦੀ ਲੋੜ ਨਾ ਪਵੇ। ਉਹ ਆਪਣਾ ਇਸੀ ਬਰਸਾਤੀ ਮੌਸਮ ਦੇ ਨਾਲ ਆਪਣਾ ਝੋਨਾ ਜੋ ਹੈ ਚੰਗੀ ਤਰ੍ਹਾਂ ਬੀਜ ਸਕਣ ਅਤੇ ਆਪਣਾ ਫਾਇਦਾ ਲੈ ਸਕਣ।
ਆ ਬਿਲਕੁਲ, ਕਿਤੇ ਨਾ ਕਿਤੇ ਕਿਸਾਨਾਂ ਦੀਆਂ ਵੀ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਨਜ਼ਰ ਆ ਰਹੀਆਂ। ਕਹਿੰਦੇ ਕੁਦਰਤ ਦੇ ਨਾਲ ਖਿਲਵਾੜ ਕਰਨਾ ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਜਿਹੜਾ ਘਾਤਕ ਹੋ ਸਕਦਾ। ਅ, ਜਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ, ਅ, ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ?
ਬਾਰਿਸ਼ ਪੈਣ ਨਾਲ ਜੀ ਬਹੁਤ ਫਾਇਦਾ ਹੋਇਆ ਹੈ ਜੀ, ਅਤੇ ਬਾਰਿਸ਼ ਦੋ ਚਾਰ ਦਿਨ ਲਗਾਤਾਰ ਪਵੇ ਤਾਂ ਪਾਣੀ ਦਾ ਵੀ ਬਹੁਤ ਡਿਵੈਲਪਮੈਂਟ ਹੋ ਜੂਗਾ ਜੀ। ਅਤੇ ਦੂਜੀ ਗੱਲ ਇਹ ਹੈ ਜੀ, ਬੱਚਿਆਂ ਨੂੰ ਬਹੁਤ ਔਖਾ ਹੋਇਆ ਸੀ, ਘਰੋਂ ਨਿਕਲਣਾ ਮੁਸ਼ਕਿਲ ਸੀ, ਏ ਸੀ ਜ ਜਵਾਬ ਦੇ ਚੁੱਕੇ ਸਨ, ਗਰਮ ਹਵਾ ਮਾਰਦੇ ਸਨ ਜੀ, ਅਤੇ ਬਾਕੀ ਜੀਵ ਜੰਤੂਆਂ ਦਾ ਉਹ ਭਲਾ ਹੋਇਆ ਜੀ।
ਆ ਬਿਲਕੁਲ, ਜਿੱਥੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਖੇਤਾਂ ਦੇ ਵਿੱਚ ਖੜ੍ਹਿਆਂ, ਬਾਰਿਸ਼ ਪੈ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਹੈ, ਪਰ ਰੁਕ ਰੁਕ ਕੇ ਬਾਰਿਸ਼ ਜ਼ਰੂਰ ਪੈ ਰਹੀ ਆ ਤੇ ਕਿਸਾਨਾਂ ਦੇ ਵੀ ਕਹਿਣੇ ਕੁਦਰਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਜੇ ਕੁਦਰਤ ਦੇ ਨਾਲ ਖਿਲਵਾੜ ਕਰਦਾ ਤਾਂ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਹੋ ਸਕਦਾ। ਹਰ ਇੱਕ ਵਿਅਕਤੀ ਨੂੰ ਇੱਕ ਤੋਂ ਦੋ ਦੋ ਦਰਖਤ ਨੇ ਜਿਹੜੇ ਉਹ ਜ਼ਰੂਰ ਲਗਾਉਣੇ ਚਾਹੀਦੇ ਨੇ, ਪਰ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਸੇਧ ਲੈਣ ਦੀ ਅੱਜ ਜ਼ਰੂਰਤ ਆ। ਪਰ ਵਿੱਘੇ ਦੇ ਮਗਰ ਕਿਸਾਨ ਆਪਣੇ ਖੇਤ ਦੇ ਵਿੱਚ ਇੱਕ ਬੂਟਾ ਜ਼ਰੂਰ ਲਾਵੇ। ਜੇਕਰ ਕਿਸੇ ਕਿਸਾਨ ਦੇ ਕੋਲ ਸੌ ਵਿੱਘੇ ਤਾਂ ਸੌ ਬੂਟਾ ਉਸ ਖੇਤਾਂ ਦੇ ਵਿੱਚ ਹੋਣਾ ਅਤੀ ਜ਼ਰੂਰੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।